ਮੈਂ ਵੀ ਤੁਹਾਡੇ ਵਾਂਗ ਸਰਕਾਰੀ ਸਕੂਲ ਦੇ ਵਿੱਚੋਂ ਪੜ੍ਹ ਕੇ ਅੱਜ ਇਸ ਅਹੁਦੇ ਤੇ ਪਹੁੰਚਿਆ। ਸਭ ਤੋਂ ਪਹਿਲਾਂ ਮੈਂ ਵੈਟਰਨਰੀ ਅਫਸਰ ਭਰਤੀ ਹੋਇਆ ਸੀਗਾ ਤੇ ਵੈਟਰਨਰੀ ਅਫਸਰ ਤੋਂ ਬਾਅਦ ਤਰੱਕੀ ਹੋ ਕੇ ਸੀਨੀਅਰ ਵੈਟਰਨਰੀ ਅਫਸਰ ਬਣਿਆ ਤੇ ਉਸ ਤੋਂ ਬਾਅਦ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਇਸ ਸਾਲ ਮੈਂ ਬਣਿਆ, ਜਿਹੜਾ ਇੱਕ ਜ਼ਿਲ੍ਹੇ ਦਾ ਅਹੁਦਾ ਹੈਗਾ। ਜ਼ਿਲ੍ਹੇ ਦੇ ਪਸ਼ੂ ਪਾਲਣ ਦੇ ਸਾਰੇ ਜਿੰਨੇ ਵੀ ਕੰਮਕਾਰ ਨੇ, ਮੈਂ ਦੇਖਦਾ। ਮੈਂ ਤੁਹਾਡੇ ਨਾਲ ਸਿਰਫ ਇੰਨਾ ਕੁ ਵਿਚਾਰ ਸਾਂਝਾ ਕਰਨਾ ਵੀ ਅਗਰ ਤੁਸੀਂ ਵੀ ਕੋਈ ਬੱਚਾ ਮੇਰੇ ਵਾਂਗ ਅਫਸਰ ਬਣਨਾ ਚਾਹੁੰਦਾ ਪਸ਼ੂ ਪਾਲਣ ਵਿਭਾਗ 'ਚ, ਉਹ ਕਿਵੇਂ ਬਣ ਸਕਦਾ। ਦੇਖੋ ਬੱਚਿਓ, ਜਿਹੜਾ ਬੱਚਾ ਦਸਵੀਂ ਕਲਾਸ ਦੇ ਵਿੱਚੋਂ ਘੱਟੋ ਘੱਟ ਸੱਤਰ ਅੱਸੀ ਪਰਸੈਂਟ ਨੰਬਰ ਲੈਂਦਾ ਹੈ, ਉਹ ਮੈਡੀਕਲ ਦੀ ਪੜ੍ਹਾਈ ਕਰ ਸਕਦਾ, ਕਿਉਂ ਮੈਡੀਕਲ ਦੀ ਪੜ੍ਹਾਈ ਸਭ ਤੋਂ ਔਖੀ ਮੰਨੀ ਗਈ ਹੈ। ਅਗਰ ਕਿਸੇ ਬੱਚੇ ਦੇ ਸੱਤਰ ਤੋਂ ਅੱਸੀ ਪਰਸੈਂਟ ਨੰਬਰ ਆਏ ਨੇ ਆਪਣੀ ਦਸਵੀਂ ਚੋਂ, ਉਹਨੇ ਅੱਗੇ ਜਿਹੜੇ ਗਿਆਰ੍ਹਵੀਂ ਦੇ ਵਿੱਚ ਵਿਸ਼ੇ ਲੈਣੇ ਆ, ਉਹ ਮੈਡੀਕਲ ਸਬਜੈਕਟ ਲੈਣੇ ਆ। ਮੈਡੀਕਲ ਸਬਜੈਕਟ ਕਹਿੰਦੇ ਆ ਜਿਹਦੇ ਵਿੱਚ ਆ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਪੜ੍ਹਦੇ ਆ। ਨਾਨ ਮੈਡੀਕਲ ਜਿਹੜੇ ਲੋਕੀ ਬਾਇਓਲੋਜੀ ਦੀ ਬਜਾਏ ਤੇ ਮੈਥ ਪੜ੍ਹਦੇ ਆ, ਉਹਨੂੰ ਨਾਨ ਮੈਡੀਕਲ ਆਪਾਂ ਕਹਿ ਦਿੰਦੇ ਆ। ਮੈਡੀਕਲ ਦੇ ਪਲੱਸ ਟੂ ਕਰਨ ਤੋਂ ਬਾਅਦ ਫਿਰ ਜਿਹੜੀ ਸਾਡੀ ਡਿਗਰੀ ਹੈ, ਸਾਢੇ ਪੰਜ ਸਾਲ ਦੀ ਡਿਗਰੀ ਹੈਗੀ ਹੈ, ਉਹਦੇ ਲਈ ਟੈਸਟ ਹੁੰਦਾ ਨੀਟ। ਜਿਹੜਾ ਮੈਡੀਕਲ ਲਈ ਟੈਸਟ ਹੁੰਦਾ, ਉਹਦੇ ਵਿੱਚੋਂ ਹੀ ਮੈਰਿਟ ਬਣਦੀ ਹੈ। ਸਾਡੇ ਵੈਟਰਨਰੀ ਦੇ ਵਿੱਚ ਸਾਡੀ ਜਿਹੜੀ ਡਿਗਰੀ ਹੈ, ਉਹਦਾ ਨਾਮ ਹੈਗਾ B V S C and A H, Bachelor of Veterinary Science and Animal Husbandry। ਸਾਢੇ ਪੰਜ ਸਾਲ ਦੀ ਡਿਗਰੀ ਹੈ। ਉਹ ਡਿਗਰੀ ਕਰਨ ਤੋਂ ਬਾਅਦ ਤੁਸੀਂ ਸਿੱਧੇ ਕਲਾਸ ਵਨ ਗਜ਼ਟਡ ਅਫਸਰ ਭਰਤੀ ਹੁੰਦੇ ਹੋ, ਜਿਨ੍ਹਾਂ ਦੀ ਲੱਗਦਿਆਂ ਦੀ ਤਨਖਾਹ ਹੁਣ ਅੱਜ ਕੱਲ੍ਹ ਪੰਜਾਹ ਹਜ਼ਾਰ ਬੇਸਿਕ ਤੋਂ ਸਟਾਰਟ ਹੁੰਦੀ ਹੈ। ਤੇ ਫਿਰ ਤਕਰੀਬਨ ਜਿਹੜਾ ਸਾਡੇ ਮਹਿਕਮੇ ਦੇ ਵਿੱਚ ਮੈਡੀਕਲ ਹੈਲਥ ਵਾਲੇ ਆ ਜਾਂ ਸਾਡੇ ਮਹਿਕਮੇ ਦੇ ਵਿੱਚ ਸਭ ਤੋਂ ਵੱਧ ਤਨਖਾਹਾਂ ਨੇ। ਇੱਕ ਜਗ੍ਹਾ ਤੇ ਆ ਕੇ ਸਾਡੀ ਤਨਖਾਹ ਰੁਕ ਜਾਂਦੀ ਹੈ, ਕਿਉਂਕਿ ਸਾਡੀ ਜਿਹੜੀ ਤਨਖਾਹ ਚੀਫ ਸੈਕਟਰੀ ਤੋਂ ਵੀ ਉੱਪਰ ਚਲੀ ਜਾਂਦੀ ਹੈ, ਉਹ ਸੀਲਿੰਗ ਲੱਗ ਜਾਂਦੀ ਹੈ ਜਿਹੜੀ ਚਾ- ਪਿਛਲੇ ਚਾਰ ਪੰਜ ਸਾਲ ਫਿਰ ਸਾਨੂੰ ਕੋਈ ਤਰੱਕੀ ਨਹੀਂ ਮਿਲਦੀ ਹੈਗੀ। ਇਸ ਕਰਕੇ ਬਹੁਤ ਵਧੀਆ ਪ੍ਰੋਫੈਸ਼ਨ ਹੈ। ਇੱਕ ਸਾਡਾ ਹੀ ਇਹੋ ਜਿਹਾ ਪ੍ਰੋਫੈਸ਼ਨ ਹੈ ਜਿਹਦੇ ਸੌ ਪਰਸੈਂਟ ਨੌਕਰੀਆਂ ਮਿਲਦੀਆਂ ਨੇ। ਜਿੰਨੇ ਵੀ ਬੱਚੇ ਡਿਗਰੀ ਕਰਦੇ ਨੇ, ਤਕਰੀਬਨ ਸਾਰੇ ਬੱਚਿਆਂ ਨੂੰ ਨੌਕਰੀ ਮਿਲ ਜਾਂਦੀ ਹੈ। ਸਾਡੇ ਕੋਈ ਤੁਹਾਨੂੰ ਵੈਟਰਨਰੀ ਦੀ ਡਿਗਰੀ ਕੀਤੀ ਵਾਲਾ ਬੰਦਾ ਵਿਹਲਾ ਨਹੀਂ ਮਿਲਦਾ।
ਅੱਜ ਕੱਲ੍ਹ ਸਰ ਗਰਲਸ ਵੀ ਮੈਨੂੰ ਲੱਗਦਾ ਇਹਦੇ ਵਿੱਚ ਹਨਾ ਆਉਣ ਲੱਗੇ, ਪਹਿਲਾਂ ਨਹੀਂ ਸੀਗੀਆਂ ਗਰਲਸ।
ਹਾਂਜੀ। ਹਾਂਜੀ। ਸਾਡੇ ਹੁਣ ਜਦੋਂ ਅਸੀਂ ਡਿਗਰੀ ਕੀਤੀ ਸੀ, ਉਦੋਂ ਪਚਾਸੀ ਦੇ ਬੈਚ ਦੇ ਵਿੱਚ ਚਾਰ ਪੰਜ ਲੜਕੀਆਂ ਹੁੰਦੀਆਂ ਸੀ, ਹੁਣ ਪੰਜਾਹ ਸੱਠ ਦੀ ਰੇਸ਼ੋ ਹੋ ਗਈ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਪਲੀਜ਼ ਦੋ ਮਿੰਟ।
ਹਾਂਜੀ। ਤੇ ਉਸ ਤੋਂ ਬਾਅਦ ਬੇਟਾ, ਇਹ ਤਾਂ ਸੀਗੀ ਡਿਗਰੀ ਦੀ ਗੱਲ ਆਪਾਂ ਕਰਦੇ ਤੇ ਫਿਰ ਇਹ ਤੋਂ ਬਾਅਦ ਸਾਡਾ ਇੱਕ ਦੋ ਸਾਲ ਦਾ ਡਿਪਲੋਮਾ ਕੋਰਸ ਹੈ, ਜਿਹਦੇ ਵਿੱਚ ਹੈਗਾ Diploma in Veterinary Sciences and Animal Husbandry। ਉਹ ਵੀ ਬਾਰ੍ਹਵੀਂ ਤੋਂ ਬਾਅਦ। ਉਹਦਾ ਜਿਹੜਾ ਦਾਖਲਾ ਹੈ, ਉਹ ਮੈਰਿਟ ਦੇ ਆਧਾਰ ਤੇ ਹੈ, ਬਾਰ੍ਹਵੀਂ ਦੇ ਨੰਬਰਾਂ ਤੇ ਬੇਸ। ਉਹ ਚੁੱਪ ਯਾਰ।
ਬੇਟੇ, ਥੋੜਾ ਜਿਹਾ ਸਲੋ ਵੋਲਿਊਮ ਕਰ ਲਿਓ ਨਾ। ਉਹਦਾ ਜਿਹੜਾ ਦਾਖਲਾ ਬਾਰ੍ਹਵੀਂ ਦੇ ਨੰਬਰਾਂ ਦੇ ਬੇਸ ਤੇ ਹੀ ਹੈ। ਜਿਹੜੇ ਆਪਣੇ ਡਿਗਰੀ ਦੇ ਕਾਲਜ ਹੈਗੇ ਨੇ, ਡਿਗਰੀ ਜਿੱਥੇ ਬੀਵੀਐਸਸੀ ਦੀ ਹੁੰਦੀ ਹੈ, ਨੀਟ ਦਾ ਪੇਪਰ ਦੇਣਾ ਪਹਿਲਾਂ, ਉਹਦੇ ਵਿੱਚੋਂ ਜਿਹੜੀ ਆਪਣੇ ਗੁਰੂ ਅੰਗਦ ਦੇਵ Veterinary Sciences and Animal Husbandry University ਹੈ ਲੁਧਿਆਣੇ, ਜਿਹੜੀ ਟੌਪ ਦਾ ਜਿਹੜਾ ਮਤਲਬ ਕਾਲਜ ਹੈ, Veterinary College of Veterinary Science Ludhiana ਹੈਗਾ, ਜਿਹੜਾ ਸਰਕਾਰੀ ਗਵਰਨਮੈਂਟ ਕਾਲਜ ਹੈਗਾ। ਸੈਕੰਡ ਕਾਲਜ ਜਿਹੜਾ ਸੈਮੀ ਗਵਰਨਮੈਂਟ ਰਾਮਪੁਰਾ ਫੂਲ ਆ ਜਾਂਦਾ, ਉਹ 'ਚ ਵੀ ਗਵਰਨਮੈਂਟ ਦੀਆਂ ਸੀਟਾਂ ਨੇ। ਇਹਨਾਂ ਦੋਨਾਂ ਕਾਲਜਾਂ ਦੀ ਫੀਸ ਹੈ ਜਿਹੜੀ ਘੱਟ ਹੈ। ਉਹ ਤੋਂ ਬਾਅਦ ਫਿਰ ਪ੍ਰਾਈਵੇਟ ਕਾਲਜ ਹੈਗਾ ਇੱਕ ਗੁਰੂ ਗੋਬਿੰਦ ਸਿੰਘ ਜੀ ਵੈਟਰਨਰੀ ਕਾਲਜ ਹੈ ਅੰਮ੍ਰਿਤਸਰ, ਉਹਦੀ ਫੀਸ ਜ਼ਿਆਦਾ ਹੈਗੀ ਹੈ, ਉਹਦੀ ਛੇ ਸਾਢੇ ਛੇ ਲੱਖ ਰੁਪਇਆ ਸਾਲ ਦੀ ਫੀਸ ਹੈ। ਪੰਜ ਸਾਲ ਦਾ ਲਗਭਗ ਤੀਹ ਲੱਖ ਜੇ ਆਪਾਂ ਨੂੰ ਗਵਰਨਮੈਂਟ ਪ੍ਰਾਈਵੇਟ ਕੋਟੇ ਦੀ ਸੀਟ ਲੈਣੀ ਹੈ। ਗਵਰਨਮੈਂਟ ਕੋਟੇ ਦੀ ਫੀਸ ਹੈਗੀ ਹੈ, ਜੇ ਆਪਾਂ ਮਤਲਬ ਕਿ ਮੈਰਿਟ ਦੇ ਵਿੱਚ ਆਏ ਨਾ, ਤਾਂ ਤਕਰੀਬਨ ਸਾਢੇ ਕੁ ਤਿੰਨ ਲੱਖ ਰਹਿ ਜਾਂਦੀ ਹੈ। ਜਿਹੜਾ ਡਿਪਲੋਮੇ ਦਾ ਖਰਚਾ ਹੈਗਾ, ਉਹ ਦੋ ਸਾਲ ਦਾ ਹੈਗਾ ਡਿਪਲੋਮਾ, ਉਹਦਾ ਲਗਭਗ ਜੇ ਤੁਸੀਂ ਮੈਰਿਟ ਤੇ ਗਵਰਨਮੈਂਟ ਮੈਰਿਟ ਚਾਹੋਗੇ ਤਾਂ ਲੱਖ ਕੁ ਰੁਪਏ ਦਾ ਖਰਚਾ ਹੈਗਾ। ਜੇ ਆਪਾਂ ਪੇਡ ਸੀਟ ਲੈਣੀ ਹੈ ਤਾਂ ਛੇ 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 ਤੋਂ ਸੱਤ ਲੱਖ। ਜਿਹੜੀ ਡਿਪਲੋਮੇ ਦੀ।